السلام علیکم۔ امید کرنی آں ਤੁਸੀਂ ਸਾਰੇ ਖੈਰੀਅਤ ਨਾਲ ਹੋਵੋ। Bikram Singh Majithia ਨੇ ਘੁਟਣੇ ਟੇਕ ਦਿੱਤੇ ਜੇਲ੍ਹ ਦੇ ਵਚ। ਆਖਰ ਕੀ ਵਜ੍ਹਾ ਬਣੀ, ਕੀ ਗੱਲ Bikram Singh Majithia ਤੱਕ ਪਹੁੰਚੀ ਕਿ ਉਹਨੂੰ ਘੁਟਣੇ ਟੇਕਣੇ ਪੈ ਗਏ, ਇਸ ਦੇ ਬਾਰੇ ਮੁਕੰਮਲ ਜਾਣਕਾਰੀ ਅਜ ਦੀ ਵੀਡੀਓ ਦੇ ਵਿੱਚ ਹਾਸਲ ਕਰਾਂਗੇ। ਚੱਲ ਕੇ ਵੀਡੀਓ ਵੇਖਨੇ ਆਂ, ਫਿਰ ਕਰਨੇ ਆਂ ਉਸ ਤੇ ਵਿਚਾਰ।
ਹਾਂ ਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ Bikram Singh Majithia ਨੇ ਗੋਡੇ ਟੇਕ ਦਿੱਤੇ ਨੇ, ਇੱਕ ਤਾਂ ਇਹ ਖਬਰ ਆ ਔਰ ਦੂਜੀ ਖਬਰ, ਪੰਜਾਬ ਦੇ ਮੁੱਖ ਮੰਤਰੀ ਨੂੰ ਸੁਖਬੀਰ ਸਿੰਘ ਬਾਦਲ ਪਾਗਲ ਕਹਿਣ ਵਾਲੇ ਖੁਦ ਦਾ ਦਿਮਾਗ ਹਿੱਲ ਗਿਆ। ਅੱਜ ਤੁਹਾਡੇ ਸਾਹਮਣੇ ਇਹਦਾ ਇੱਕ ਵੀਡੀਓ ਦਿਖਾਉਣ ਜਾ ਰਿਹਾ। ਪੰਜਾਬ ਦੇ ਮੁੱਖ ਮੰਤਰੀ ਨੂੰ ਜਦੋਂ ਪਾਗਲ ਕਿਹਾ ਸੀ ਸੁਖਬੀਰ ਸਿੰਘ ਬਾਦਲ ਨੇ, ਉਹ ਬਿਆਨ ਸਾਰਿਆਂ ਨੇ ਸੁਣਿਆ ਤੁਸੀਂ। ਔਰ ਦੂਜੇ ਪਾਸੇ Bikram Singh Majithia ਦੇ ਵਕੀਲ ਔਰ ਇਹਨਾਂ ਦੀ ਪਾਰਟੀ ਦੇ ਮੈਂਬਰ ਬਹੁਤ ਵੱਡੇ ਵੱਡੇ ਦਾਅਵੇ ਕਰਦੇ ਨੇ ਕਿ ਭਾਈ Bikram Singh Majithia ਪਾਠ ਕਰਦਾ ਜੀ, ਚੜ੍ਹਦੀ ਕਲਾ ਦੇ ਵਿੱਚ ਹੈ। ਔਰ ਅੱਜ ਤੁਹਾਨੂੰ ਮੈਂ ਇਹਦੀ ਖਬਰ ਦਿਖਾਉਣ ਜਾ ਰਿਹਾ ਕਿ Bikram Singh Majithia ਨੇ ਗੋਡੇ ਟੇਕ ਦਿੱਤੇ ਨੇ। ਦਰਅਸਲ ਦੇ ਵਿੱਚ ਬਹੁਤ ਵੱਡੇ ਭੈ ਦੇ ਵਿੱਚ ਆ ਉਹ, ਕਿਉਂਕਿ Bikram Singh Majithia ਨੂੰ ਇੱਕ ਗੱਲ ਦੀ ਭਣਕ ਲੱਗ ਚੁੱਕੀ ਹੈ। ਦਰਅਸਲ ਦੇ ਵਿੱਚ ਪੰਜਾਬ ਦੀ ਸਰਕਾਰ, ਪੰਜਾਬ ਦਾ ਮੁੱਖ ਮੰਤਰੀ ਪੰਜਾਬ ਦੇ ਲੋਕਾਂ ਦੇ ਕਹਿਣ ਦੇ ਅਨੁਸਾਰ ਉਹਨੂੰ ਡਿਬਰੂਗੜ੍ਹ ਦੇ ਵਿੱਚ ਭੇਜਣ ਜਾ ਰਹੇ ਨੇ। ਔਰ ਦੂਜੇ ਪਾਸੇ ਇਹਨਾਂ ਦਾ ਜਿਹੜਾ ਸੁਖਬੀਰ ਸਿੰਘ ਬਾਦਲ ਕੀ ਕਹਿੰਦਾ ਸੀ ਪੰਜਾਬ ਦੇ ਮੁੱਖ ਮੰਤਰੀ ਨੂੰ, ਕਿ ਇਹ ਬਿਆਨ ਚਾਹੇ ਪੁਰਾਣਾ ਹੈ, ਪਰ ਉਹਨੇ ਇੱਕ ਇਹ ਗੱਲ ਕਹੀ ਸੀ, ਕਹਿੰਦਾ ਭਾਈ ਇੱਕ ਤਾਂ ਮੇਰਾ ਪਿਓ ਯਾਨੀ ਬਾਦਲ, ਪ੍ਰਕਾਸ਼ ਸਿੰਘ ਬਾਦਲ, ਇੱਕ ਕਹਿੰਦਾ ਬਰਨਾਲਾ ਸਾਹਿਬ ਰਹੇ ਆ ਮੁੱਖ ਮੰਤਰੀ, ਤਿੰਨ ਕੁ ਮੁੱਖ ਮੰਤਰੀ ਰਹੇ ਆ, ਕਹਿੰਦਾ ਇੱਕ ਕੈਪਟਨ ਸਾਹਿਬ ਰਹੇ ਆ। ਉਸ ਤੋਂ ਬਾਅਦ ਕਹਿੰਦਾ ਇੱਕ ਆਹ ਹੁਣ ਆ ਗਿਆ ਪਾਗਲ ਜਿਹਾ, ਯਾਨੀ ਭਗਵੰਤ ਮਾਨ ਨੂੰ ਕਿਹਾ ਸੀ। ਇਹਨਾਂ ਨੇ ਸਿਰ ਚੜ੍ਹ ਕੇ ਹੰਕਾਰ ਬੋਲ ਰਿਹਾ ਸੀ। ਪਰ ਅੱਜ ਤੁਹਾਨੂੰ ਇਹਨਾਂ ਬਾਦਲਾਂ ਦੀ ਮੰਜੀ ਠੁਕਦੀ ਦਿਖਾਵਾਂਗੇ। ਔਰ ਦੂਜੇ ਪਾਸੇ Bikram Singh Majithia, ਜਿਹੜਾ ਇਹਨਾਂ ਦਾ ਵੈਲੀ ਸੀ ਬਾਦਲਾਂ ਦਾ, ਉਹਨੇ ਦਰਅਸਲ ਦੇ ਵਿੱਚ ਭਾਈ ਗੋਡੇ ਟੇਕ ਦਿੱਤੇ ਨੇ, ਉਹਦੀ ਮੁੱਖ ਨਿਕਲ ਚੁੱਕੀ ਹੈ ਜੇਲ੍ਹ ਦੇ ਅੰਦਰ। ਔਰ ਦੂਜੇ ਪਾਸੇ ਜਿਹੜੇ ਝੂਠ ਮੂਠ ਦੇ ਪੁਲੰਦੇ ਚਲਾਏ ਜਾ ਰਹੇ ਆ ਸਰਕਾਰ ਦੇ ਵਿਰੁੱਧ, ਉਹ ਇਹਨਾਂ ਦੇ ਵਕੀਲ, ਇਹਨਾਂ ਦੇ ਬੁਲਾਰੇ, ਇਹਨਾਂ ਦੇ ਵਰਕਰ, ਯਾਨੀ ਸਿੱਧੇ ਤੌਰ ਤੇ ਕਹਿ ਸਕਦੇ ਆ ਆਪਦੀ ਛਵੀ ਬਣਾਉਣ ਦੀ ਕੋਸ਼ਿਸ਼ ਕਰਦੇ ਨੇ। ਫੇਰ ਲੋਕਾਂ ਨੂੰ ਬਹੁਤ ਵੱਡੇ ਪੱਧਰ ਦੇ ਉੱਤੇ ਅਪੀਲ ਕੀਤੀ ਜਾਂਦੀ ਹੈ ਬਾਦਲਾਂ ਦੁਆਰਾ। ਅੱਜ ਜਿਹੜੀ ਤੁਸੀਂ ਖਬਰ ਦੇਖਣ ਜਾ ਰਹੇ ਹੋ, ਬੜੀ ਹੀ ਅਹਿਮ ਖਬਰ ਹੈ। ਬਾਦਲ ਕੀ ਕਹਿੰਦੇ ਨੇ? ਕਹਿੰਦੇ ਸਾਡਾ ਮਜੀਠੀਆ ਗ੍ਰਿਫਤਾਰ ਹੋ ਗਿਆ ਜੀ, ਸੜਕਾਂ ਤੇ ਆ ਜਾਓ। ਤੇ ਉਸ ਤੋਂ ਬਾਅਦ ਮੁੱਖ ਮੰਤਰੀ ਤੱਕ ਪਹੁੰਚਦੀ ਹੈ ਗੱਲ। ਪਾਗਲ ਕਹਿਣ ਵਾਲੇ ਦਰਅਸਲ ਦੇ ਵਿੱਚ ਬਾਦਲ ਦਾ ਦਿਮਾਗ ਹਿੱਲ ਚੁੱਕਿਆ, ਜਿਹੜੇ ਉਹਨੂੰ ਸੁਖਬੀਰ ਸਿੰਘ ਬਾਦਲ ਕਹਿੰਦੇ ਨੇ, ਕਿਉਂਕਿ ਇਹ ਬੰਦਾ ਮੁੱਖ ਮੰਤਰੀ ਦੀ ਕਦਰ ਨੂੰ ਨਹੀਂ ਜਾਣਦਾ। ਸਿਰਫ ਇਹਨਾਂ ਨੂੰ ਇਹੀ ਲੱਗਦਾ ਕਿ ਜਦੋਂ ਅਸੀਂ ਸੱਤਾ ਦੇ ਵਿੱਚ ਹੁੰਨੇ ਆ, ਬਸ ਅਸੀਂ ਮੁੱਖ ਮੰਤਰੀ ਕਹਾ ਸਕਦੇ ਹਾਂ, ਦੂਜਾ ਨਹੀਂ। ਕਹਿੰਦਾ ਮੁੱਖ ਮੰਤਰੀ ਦੀ ਸ਼ਕਲ ਵੇਖੀ ਹੈ ਕਿਹੋ ਜਿਹੀ ਹੈ? ਭਲਾ ਸ਼ਕਲਾਂ ਹੁੰਦੀਆਂ ਨੇ?
ਭਲਾ ਸ਼ਕਲ ਦੇਖ ਕੇ ਬਣਾਉਂਦਾ ਅਗਲਾ, ਕੀ ਹੋਇਆ ਸ਼ਕਲ ਨੂੰ? ਤਾਂ ਅੱਜ ਤੁਹਾਨੂੰ ਇਹਨਾਂ ਬਾਦਲਾਂ ਦਾ ਜਲੂਸ ਨਿਕਲਦਾ ਦਿਖਾਉਣਾ ਮੈਂ। ਪਹਿਲਾਂ ਮੁੱਖ ਮੰਤਰੀ ਦੇਖੋ ਕਹਿ ਕੀ ਰਹੇ ਨੇ। ਜਦੋਂ ਸੁਖਬੀਰ ਸਿੰਘ ਬਾਦਲ ਕਹਿੰਦੇ ਨੇ, ਕਹਿੰਦੇ ਸੜਕਾਂ ਤੇ ਆਜੋ ਭਾਈ, ਸਾਡਾ ਮਜੀਠੀਆ ਗ੍ਰਿਫਤਾਰ ਹੋ ਗਿਆ, ਮੁੱਕ ਨਿਕਲ ਗਈ ਸਾਡੀ। ਤੇ ਆ ਹੁਣ ਸੁਣ ਲਓ ਪੰਜਾਬ ਦਾ ਮੁੱਖ ਮੰਤਰੀ ਇਹਨਾਂ ਬਾਦਲਾਂ ਨੂੰ ਇਸ ਗੱਲ ਦਾ ਜਵਾਬ ਕੀ ਦਿੱਤਾ। ਤੇ ਉਸ ਤੋਂ ਬਾਅਦ Bikram Singh Majithia ਜਿਹੜਾ ਕਹਿੰਦੇ ਪਾਠ ਕਰਕੇ ਸੌਂਦਾ ਬਾਦਲਾਂ ਦਾ ਵੈਲੀ, ਉਹਦੇ ਤੇ ਵੀ ਦਿਖਾਵਾਂਗੇ ਤੁਹਾਨੂੰ ਬੜੀ ਹੀ ਅਹਿਮ ਖਬਰ, ਸੁਣੋ।
15 ਦਿਨਾਂ ਤੋਂ ਲੱਗੇ ਐ, ਕਹਿੰਦੇ ਵੀ ਅਕਾਲੀ ਦਲ ਵੱਲੋਂ ਲੋਕਾਂ ਨੂੰ ਸੜਕਾਂ ਤੇ ਆਉਣ ਦੀ ਅਪੀਲ ਵੀ ਮਜੀਠੀਏ ਨੂੰ ਗਲਤ ਗ੍ਰਿਫਤਾਰ ਕੀਤਾ, ਇੱਕ ਨਹੀਂ ਆਇਆ ਸੜਕ ਤੇ, ਬਲਕਿ ਲੋਕਾਂ ਨੇ ਅੰਦਰੋਂ ਹੀ ਕੁੰਡੇ ਲਾ ਲਏ ਕਿਤੇ ਸੜਕ ਤੇ ਨਾ ਲੈ ਜਾਣ। ਆਇਆ ਕੋਈ ਸੜਕ ਤੇ? ਉਹ ਕੋਈ ਮੁੱਦਾ ਹੋਵੇ ਤਾਂ ਸੜਕ ਤੇ ਆਉਣ। ਹੁਣ ਚਿੱਟੇ ਦੇ ਹੱਕ 'ਚ ਆਉਣ ਉਹ। ਆ ਚਾਰ ਪੰਜ ਚਿੱਟੇ ਦੇ ਹੱਕ 'ਚ ਬੋਲੇ ਸੀ, ਹੈਂ? ਆ ਬੰਬਾਂ ਵਾਲਾ ਵੀ ਬੋਲਿਆ ਸੀ, ਉਹ ਬੋਲਿਆ ਸੀ, ਚੰਨੀ ਬੋਲਿਆ ਸੀ, ਬਿੱਟੂ ਬੋਲਿਆ ਸੀ। ਚਲੋ ਬਿੱਟੂ ਤਾਂ ਵਿਚਾਰਾ ਬੋਲਣਾ ਪੈਂਦਾ ਵਿਚਾਰੇ ਨੂੰ ਤਾਂ। ਮੰਦ ਬੁੱਧੀ ਵੀ ਕੋਈ ਬੁੱਧੀ ਹੁੰਦੀ ਹੈ, ਉਹ ਤਾਂ ਬੰਦ ਬੁੱਧੀ ਹੈ।
ਤਾਂ ਸੁਣ ਲਿਆ ਪੰਜਾਬ ਵਾਲੇ, ਜਿਹੜੇ ਲੋਕ ਉਹਦੇ ਹੱਕ ਦੇ ਵਿੱਚ ਬੋਲਦੇ ਸੀ ਚਿੱਟੇ ਵਾਲੇ ਮਜੀਠੀਏ ਦੇ ਤਸਕਰ ਦੇ, ਇਹ ਬਾਦਲ ਕੇ ਕਹਿੰਦੇ ਸਾਡਾ ਤਸਕਰ ਫੜਿਆ ਗਿਆ, ਸੜਕਾਂ ਤੇ ਆ ਜਾਓ। ਤੇ ਗੱਲ ਮੈਂ ਤੁਹਾਨੂੰ ਹੋਰ ਵੀ ਦੱਸਣੀ ਚਾਹੁੰਦਾ ਜਿਹੜੀ ਬੜੀ ਅਹਿਮ ਖਬਰ ਆ ਮਜੀਠੀਏ ਦੀ ਖਬਰ ਤੋਂ ਪਹਿਲਾਂ। ਯਾਨੀ ਇੱਕ ਮਨਿੰਦਰ ਸਿੱਧੂ ਪੱਤਰਕਾਰ ਆ ਮੇਰੇ ਹੀ ਗੋਤ ਦਾ, ਉਸ ਬੰਦੇ ਨੇ Sukhbir Badal ਦੀ ਇੰਟਰਵਿਊ ਤਾਂ ਕਰ ਦਿੱਤੀ ਹੈ ਕਈ ਵਾਰ, ਪਰ ਪੰਜਾਬ ਦੇ ਮੁੱਖ ਮੰਤਰੀ ਦੇ ਲਵੇ ਨਹੀਂ ਜਾਂਦੇ, ਨਾ ਲੱਖਾ ਸਿੰਘ ਸਿਧਾਣਾ ਦੇ ਲਵੇ ਜਾਂਦੇ ਨੇ। ਕਿਉਂ? ਕਿਉਂਕਿ ਜਿਹੜੇ ਲੋਕ ਮਾੜੀ ਮੋਟੀ ਪੰਜਾਬ ਦੀ ਸੱਚਮੁੱਚ ਗੱਲ ਕਰਦੇ ਆ, ਜੇਕਰ ਅੱਜ ਪੰਜਾਬ ਦੀ ਸਰਕਾਰ ਪੰਜਾਬ ਦੇ ਨਾਲ ਖੜਨ ਦੀ ਗੱਲ ਕਰਦੀ ਆ, ਤਾਂ ਉਹ ਲੋਕ ਪੰਜਾਬ ਦੇ ਮੁੱਖ ਮੰਤਰੀ ਦੀ ਛਵੀ ਗਲਤ ਦਿਖਾਉਂਦੇ ਆਪਣੇ ਚੈਨਲਾਂ ਤੇ, ਔਰ ਸੁਖਬੀਰ ਸਿੰਘ ਬਾਦਲ ਤੇ ਆ ਤਸਕਰ ਮਜੀਠੀਏ ਨੂੰ ਸੱਚਾ ਮੁੱਚਾ ਸਾਬਤ ਕਰ ਦਿੰਦੇ, ਕਹਿੰਦੇ ਪਾਠ ਕਰਕੇ ਸੌਂਦਾ। ਫੇਰ ਪੰਜਾਬ ਦੇ ਲੋਕ ਕਹਿੰਦੇ ਗਿਆਨੀ ਬੂਟਾ ਸਿੰਘ ਐ ਕਹਿੰਦਾ, ਫਲਾਨਾ ਕਹਿੰਦਾ, ਕਿਉਂਕਿ ਇਹਨਾਂ ਲੋਕਾਂ ਦੇ ਮਿਰਚਾਂ ਲੱਗਦੀਆਂ ਨੇ। ਗਿਆਨੀ ਬੂਟਾ ਸਿੰਘ ਨੇ ਵੀ ਠੋਕ ਕੇ, ਹਿੱਕ ਠੋਕ ਕੇ ਕਹੀ ਇਹ ਗੱਲ ਕਿ ਤਸਕਰ ਹੈ Bikram Singh Majithia ਇਹਨਾਂ ਦਾ, ਬਾਦਲਾਂ ਦਾ ਬਹੁਤ ਵੱਡਾ ਤਸਕਰ, ਜਿਹਨੇ ਪੰਜਾਬ ਦੀਆਂ ਮਾਵਾਂ ਨੂੰ ਪਤਾ ਨਹੀਂ ਕਿੰਨੇ ਕੁ ਘਰ ਪੱਟ ਦਿੱਤੇ, ਪੰਜਾਬ ਦੀਆਂ ਮਾਵਾਂ ਰੋ ਰਹੀਆਂ ਨੇ। Bikram Singh Majithia ਦਾ ਨਾਂ ਲੈ ਕੇ ਰੋਂਦੀਆਂ ਨੇ ਕਿ ਇਹਨਾਂ ਦੇ ਬਾਦਲਾਂ ਦੇ ਬੇੜਾ ਬਹਿ ਜੇ, ਇਹਨਾਂ ਦਾ ਗਰਕ ਹੋ ਜੇ। ਉਹ ਤਾਂ ਉਹਦੀ ਭੈਣ ਨੇ ਕਰਵਾ ਦਿੱਤਾ ਸੀ, ਜਦੋਂ ਕਹਿੰਦੀ ਸੀ ਅਰਦਾਸ ਕਰਦੀ ਆ ਮੈਂ ਕਿ ਜੇਕਰ ਬੇਅਦਬੀ ਅਸੀਂ ਕੀਤੀ ਆ ਸਾਡਾ ਬੇੜਾ ਬਹਿ ਜੇ, ਉਹ ਬਿਠਾਤਾ ਰੱਬ ਨੇ। ਸੋ ਇਸ ਕਰਕੇ ਪੰਜਾਬ ਦੇ ਲੋਕਾਂ ਨੂੰ ਸਮਝਣ ਦੀ ਲੋੜ ਹੈ ਕਿ ਜਿਹੜੇ ਬਾਦਲਾਂ ਨੇ 25 ਸਾਲ ਤੁਹਾਡੀ ਦੁਰਦਸ਼ਾ ਕੀਤੀ, ਤੁਹਾਡੇ ਨੌਜਵਾਨ ਮੁੰਡੇ ਮਰਵਾਏ, ਸ਼ਰੇਆਮ ਨਾਮ ਜਪਦੀਆਂ ਸੰਗਤਾਂ ਦੇ ਉੱਤੇ ਗੋਲੀ ਚਲਵਾ ਦਿੰਦੇ ਆ ਤੇ ਬਾਅਦ ਦੇ ਵਿੱਚ ਕਬੂਲ ਵੀ ਕਰ ਲੈਂਦੇ ਆ ਕਿ ਹਾਂ, ਅਸੀਂ ਗੋਲੀ ਚਲਵਾਈ ਹੈ। ਤਾਂ ਮੈਨੂੰ ਐਂ ਦੱਸੋ, ਇਹਨਾਂ ਨੂੰ ਕਤਲ ਦੇ ਜੁਰਮ ਚ ਅੰਦਰ ਦੇਣਾ ਚਾਹੀਦਾ ਸੁਖਬੀਰ ਬਾਦਲ ਨੂੰ, ਔਰ ਪੂਰੇ ਇਹਨਾਂ ਦੇ ਜਿੰਨੇ ਵੀ ਇਹਨਾਂ ਦੇ ਮੈਂਬਰ ਮੂੰਬਰ ਨੇ, ਸਾਰਿਆਂ ਨੂੰ ਧੱਕਣਾ ਚਾਹੀਦਾ। ਔਰ ਮਜੀਠੀਆ ਜਿਹੜਾ, ਇਹਨੂੰ ਜੇਲ੍ਹ ਦੇ ਵਿੱਚੋਂ ਬਾਹਰ ਨਹੀਂ ਨਿਕਲਣ ਦੇਣਾ ਚਾਹੀਦਾ, ਕਿਉਂਕਿ ਪੰਜਾਬ ਦੇ ਲੋਕਾਂ ਦੀ ਸਭ ਤੋਂ ਵੱਡੀ ਇਹੀ ਮੰਗ ਹੈ। ਹੋਰ ਪੰਜਾਬ ਦੇ ਲੋਕਾਂ ਨੂੰ ਕੋਈ ਮੁੱਦਾ ਨਹੀਂ ਚਾਹੀਦਾ, ਬਾਅਦ ਦੇ ਵਿੱਚ ਵੇਖਾਂਗੇ ਕਹਿੰਦੇ। ਪਰ Bikram Singh Majithia ਨੂੰ ਕਹਿੰਦੇ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਭੇਜਣ ਦੀਆਂ ਤਿਆਰੀਆਂ ਸ਼ੁਰੂ ਹੋ ਗਈਆਂ ਨੇ ਔਰ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਇਹਨੂੰ ਭੇਜਣਾ ਬਣਦਾ ਵੀ ਹੈ। ਜੇਕਰ ਕਹਿੰਦੇ ਪੰਜਾਬ ਦੀ ਧਰਤੀ ਦੇ ਉੱਤੇ ਇਹੋ ਜਿਹੇ ਨਰਕ ਧਾਰੀਏ ਲੋਕ ਜਿੰਦਾ ਰਹਿਣਗੇ ਤਾਂ ਭਾਈ ਇਹ ਪੰਜਾਬ ਆ ਨਾ ਜਿਹੜਾ, ਇਹ ਪੰਜਾਬ ਦਲਦਲ ਦੇ ਵਿੱਚ ਹੋਰ ਧੱਕਿਆ ਜਾਣਾ। ਇਹ ਲੋਕ ਪੋਸ਼ਾਕ ਪਾਉਂਦੇ ਆ ਸਿੱਖ ਕੌਮ ਦੀ, ਗੱਲ ਕਰਦੇ ਆ ਪੰਥ ਦੀ, ਤੇ ਫੇਰ ਜਿਹੜੇ ਕੰਮ ਕਰਦੇ ਨੇ ਅੰਦਰ ਰਹਿ ਕੇ ਇਹਦੀ ਆੜ ਦੇ ਵਿੱਚ ਕਿ ਸਾਨੂੰ ਕੋਈ ਐ ਨਾ ਕਹਿ ਦੇ ਕਿ ਤੁਹਾਡਾ ਤਾਂ ਅੰਮ੍ਰਿਤ ਨਹੀਂ ਛਕਿਆ ਜਾਂ ਤੁਸੀਂ ਤਾਂ ਪੱਗ ਧਾਰੀ ਨਹੀਂ ਜਾਂ ਸਿੱਖ ਤਾਂ ਸਿੱਖ ਨਹੀਂ ਹੈਗੇ। ਇਸ ਕਰਕੇ ਸਿੱਖੀ ਦੀ ਆੜ ਦੇ ਵਿੱਚ ਜਿਹੜੇ ਬਾਦਲਾਂ ਨੇ ਉਹ ਸਾਡੇ ਅਕਾਲ ਤਖਤ ਸਾਹਿਬ ਜਾ ਕੇ ਕਈ ਵਾਰ ਮਾਫੀਆਂ ਮੰਗੀਆਂ, ਉਹਨਾਂ ਲੋਕਾਂ ਨੂੰ ਭੁੱਲ ਕਿਵੇਂ ਸਕਦਾ ਪੰਜਾਬ ਦਾ ਯੂਥ ਤੇ ਪੰਜਾਬ ਦੇ ਲੋਕ? ਮੈਂ ਚਾਹੁੰਦਾ ਕਿ ਇਹਨਾਂ ਨੂੰ ਉਹ ਦਸ਼ਾ ਕੀਤੀ ਜਾਵੇ ਕਿ ਪੰਜਾਬ ਦੇ ਵਿੱਚ ਆਉਣ ਤੋਂ ਪਹਿਲਾਂ ਸੱਤਾ ਦੇ ਵਿੱਚ ਵੀ ਜੇਕਰ ਕੋਈ ਆਉਂਦਾ ਤਾਂ ਉਹਨੂੰ 100 ਵਾਰ ਸੋਚਣਾ ਪਵੇ ਕਿ ਜਿਹੜਾ ਇਹ ਪੰਜਾਬ ਆ, ਇਹ ਉਹਨਾਂ ਰਾਜ ਘਰਾਣਿਆਂ ਨੂੰ ਮਿੱਟੀ ਦੇ ਵਿੱਚ ਮਿਲਾ ਦਿੰਦਾ ਜਿਹੜੇ ਇਹ ਜ਼ੋਰ ਹਲੇ ਤੱਕ ਲਾ ਰਹੇ ਨੇ ਕਿ ਸਾਡਾ ਰਾਜ ਕਰਵਾ ਦਿਓ ਜੀ, ਵਾਪਸ ਲਿਆਓ ਜੀ। ਇਹਨਾਂ ਦੇ ਜਵਾਕ ਤੁਹਾਨੂੰ ਮੈਂ ਸੁਣਾਏ ਨੇ। ਉਹ ਕਹਿੰਦਾ, ਇਹਨਾਂ ਦਾ ਭਤੀਜਾ ਸੁਖਬੀਰ ਬਾਦਲ ਦਾ, ਕਹਿੰਦਾ ਮੈਨੂੰ ਬੜਾ ਨਸ਼ਾ ਕਹਿੰਦਾ ਸੱਤਾ ਦਾ ਤੇ ਮੈਂ ਤਾਂ ਪੰਜਾਬ ਤੇ ਰਾਜ ਕਰੂੰਗਾ ਇੱਕ ਦਿਨ। ਕਰਾਉਣਗੇ ਤੈਨੂੰ ਪੰਜਾਬ ਵਾਲੇ, ਜਿਹੜੇ ਤੇਰੇ ਆਹ ਸੁਖਬੀਰ ਬਾਦਲ ਵਰਗੇ ਤਾਂ ਮਿੱਟੀ ਚ ਮਿਲਾਤੇ ਨੇ। ਔਰ ਸੁਖਬੀਰ ਸਿੰਘ ਬਾਦਲ ਪਾਗਲ ਕਿਵੇਂ ਹੋ ਗਏ ਨੇ? ਦਰਅਸਲ ਦੇ ਵਿੱਚ ਜਦੋਂ ਆਪਦਾ ਸਾਲਾ ਜੇਲ੍ਹ ਦੇ ਵਿੱਚ ਹੋਵੇ, ਯਾਨੀ ਮਜੀਠੀਆ ਤਸਕਰ, ਉਦੋਂ ਉਹ ਆਪਣਾ ਜਨਮ ਦਿਨ ਮਨਾਉਣ ਵਿਦੇਸ਼ ਚਲਿਆ ਜਾਂਦਾ। ਇਹ ਪਾਗਲ ਨਹੀਂ ਤਾਂ ਹੋਰ ਹੈ ਕੀ ਹੈ? ਇਸ ਕਰਕੇ ਪੰਜਾਬ ਦੇ ਲੋਕ ਕਹਿ ਰਹੇ ਨੇ, ਜਿਹੜਾ ਮੁੱਖ ਮੰਤਰੀ ਨੂੰ ਕਹਿੰਦਾ ਸੀ ਸੁਖਬੀਰ ਸਿੰਘ ਬਾਦਲ, ਅੱਜ ਉਹ ਖੁਦ ਪਾਗਲ ਹੋ ਚੁੱਕਿਆ ਹੈ। ਕਿਉਂਕਿ ਪਹਿਲਾਂ ਤਾਂ ਬਹੁਤ ਵੱਡੀਆਂ ਵੱਡੀਆਂ ਪ੍ਰੈਸ ਕਾਨਫਰੰਸਾਂ ਕੀਤੀਆਂ, ਜਦੋਂ Bikram Singh Majithia ਦੀ ਗ੍ਰਿਫਤਾਰੀ ਹੁੰਦੀ ਹੈ ਤਾਂ ਉਸ ਤੋਂ ਬਾਅਦ ਜਸ਼ਨ ਕਿਵੇਂ ਮਨਾਉਣ ਲੱਗ ਜਾਂਦੇ ਨੇ। ਐਸੇ ਕਰਕੇ ਮੈਂ ਕਿਹਾ ਸੀ ਕਿ ਭਾਈ ਸੁਖਬੀਰ ਸਿੰਘ ਬਾਦਲ ਦਾ ਦਿਮਾਗ ਹਿੱਲ ਚੁੱਕਿਆ। ਇਹਨੂੰ ਹਿੱਲਿਆ ਨਹੀਂ ਕਹਿਣਗੇ ਤੇ ਹੋਰ ਕਹਿਣਗੇ ਕੀ ਪੰਜਾਬ ਦੇ ਲੋਕ? ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
Bikram Singh Majithia, ਜਿਹੜਾ ਕਿ CM Bhagwant ਮਾਨ ਤੇ ਵਿਜੀਲੈਂਸ ਆਲਿਆਂ ਨੂੰ ਧਮਕੀਆਂ ਲਾਉਂਦਾ ਸੀਗਾ ਕਿ ਮੇਰੇ ਖਿਲਾਫ ਅਗਰ ਸੂਈ ਦੇ ਨੱਕੇ ਜਿੰਨਾ ਵੀ ਸਬੂਤ ਨਿਕਲ ਆਇਆ ਤੇ تسیں مینوں جو چاہے سزا ਦੇ ਸਕਦੇ جے۔ ہن اوہنے ਜੇਲ੍ਹ ਦੇ ਵਿੱਚ ਘੁਟਨੇ ਕਿਉਂ ਟੇਕ ਦਿੱਤੇ؟ ਕਿਉਂਕਿ ਉਹਨੂੰ ਪਤਾ ਲੱਗ ਗਿਆ ਹੈ ਕਿ ਉਹਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭੇਜਿਆ ਜਾ ਰਿਹਾ ਹੈਗਾ ਵਾ। CM Bhagwant ਮਾਨ ਦਾ ਤੁਸੀਂ ਬਿਆਨ ਸੁਣਿਆ ਕਿ ਉਹਨਾਂ ਨੂੰ ਜਿਹੜੇ ਪਾਗਲ ਕਹਿੰਦੇ ਸੀਗੇ, ਹੁਣ ਅਕਾਲੀ ਦਲ ਵੱਲੋਂ ਲੋਕਾਂ ਨੂੰ ਅਪੀਲ ਕਰਨ ਡਏ ਹੈ ਕਿ ਤੁਸੀਂ ਉਹਨਾਂ ਦੇ ਹੱਕ ਵਿੱਚ ਨਿਕਲੋ, ਇਸ ਹੱਕ 'ਚ ਨਿਕਲੋ ਕਿ ਮਜੀਠੀਏ ਨੂੰ ਜਿਹੜਾ ਗ੍ਰਿਫਤਾਰ ਕੀਤਾ ਗਿਆ ਹੈਗਾ ਵਾ, ਇਹ ਗਲਤ ਹੈਗਾ ਵਾ। ਪਰ ਲੋਕ ਕਿਉਂ ਨਿਕਲਣ? ਚਿੱਟੇ ਦੇ ਤਹੱਫ਼ੁਜ਼ ਵਾਸਤੇ ਬਾਹਰ ਨਿਕਲਣ, ਚਿੱਟੇ ਨੂੰ ਵਧਾਉਣ ਵਾਸਤੇ ਬਾਹਰ ਨਿਕਲਣ? ਬਲਕਿ ਲੋਕਾਂ ਨੇ ਤੇ ਅੰਦਰੋਂ ਕੁੰਡੀਆਂ ਲਾ ਲਈਆਂ ਕਿ ਕਿਤੇ ਸਾਨੂੰ ਕੱਢ ਨਾ ਲੈਣ। ਔਰ ਦੂਸਰਾ, ਜਿਹੜੇ ਦੋ ਚਾਰ ਇਹਨਾਂ ਦੇ ਹੱਕ 'ਚ ਬੋਲੇ ਸੀਗੇ, ਉਹ ਵੀ ਖਾਮੋਸ਼ ਹੋ ਗਏ, ਕਿਉਂਕਿ CM Bhagwant ਮਾਨ ਨੇ ਪੱਕੇ ਪੈਰਾਂ ਨਾਲ, ਪੱਕੇ ਹੱਥਾਂ ਨਾਲ ਇਹਨਾਂ ਦੇ ਉੱਤੇ ਐਕਸ਼ਨ ਸ਼ੁਰੂ ਕੀਤਾ ਹੋਇਆ। ਮੁਕੰਮਲ ਸਬੂਤਾਂ ਦੇ ਨਾਲ ਇਹਨਾਂ ਦਾ ਹੁਣ ਬਚ ਕੇ ਨਿਕਲਣਾ ਮੁਸ਼ਕਲ ਹੈ। CM Bhagwant ਮਾਨ ਨੇ ਵੀ ਸਹੁੰ ਚੁੱਕੀ ਸੀਗੀ ਕਿ ਮੈਂ ਤੁਹਾਨੂੰ ਤੁਹਾਡੇ ਅੰਜਾਮ ਤੱਕ ਪਹੁੰਚਾ ਕੇ ਰਵਾਂਗਾ, ਔਰ ਉਹ ਜਿਹੜੀ ਸਹੁੰ ਉਹਨਾਂ ਦੀ ਹੈ, ਉਹ ਪੂਰੀ ਹੁੰਦੀ ਨਜ਼ਰ ਆਉਂਦੀ ਹੈਗੀ ਹੈ। ਵੀਰੋ, ਤੁਹਾਡਾ ਕੀ ਕਹਿਣਾ ਸੀਗਾ ਇਸ ਵੀਡੀਓ ਬਾਰੇ? ਕਮੈਂਟਸ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।